ਮੈਂ ਆਪਣੀ ਰਚਨਾਵਾਂ ਸੁਣਾਉਣ ਤੋਂ ਪਹਿਲਾਂ ਇੱਕ ਜੈਕਾਰੇ ਦੀ ਸਾਂਝ ਹੋ ਜਾਏ, ਜਿਹੜੇ ਆਪਾਂ ਪਵਿੱਤਰ ਸਥਾਨ ਬਾਬਾ ਬੁੱਢਾ ਜੀ ਤੇ ਇਸ ਸਥਾਨ ਤੇ ਬੈਠੇ ਆਂ, ਅਸੀਂ ਝੋਲੀਆਂ ਭਰ ਕੇ ਲੈ ਕੇ ਜਾਣੀਆਂ ਨੇ। ਆਓ ਇੱਕ ਜੈਕਾਰਾ, ਉਸ ਤੋਂ ਬਾਅਦ ਆਪਣੀ ਰਚਨਾ। ਬੋਲੇ ਸੋ ਨਿਹਾਲ। ਮੇਰੀ ਮਾਈ ਭਾਗੋ ਦੀਆਂ ਵਾਰਸਾਂ ਬੈਠੀਆਂ ਨੇ, ਮੇਰੇ ਵੀਰ ਬੈਠੇ ਨੇ। ਜੇ ਕੋਈ ਬੰਦ, ਕੋਈ ਸ਼ੇਰ ਚੰਗਾ ਲੱਗੇ, ਜੈਕਾਰਾ ਜ਼ਰੂਰ ਬੁਲਾ ਦਿਓ। ਆਓ ਸਾਧ ਸੰਗਤ ਜੀ, ਦੋ ਚਾਰ ਸ਼ੇਰ, ਉਸ ਤੋਂ ਬਾਅਦ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਰਚਨਾ। ਇਲਾਹੀ ਰੂਪ ਝਲਕੇ, ਵੀ ਨਿਮਾਣਾ ਜੀ, ਇਲਾਹੀ ਰੂਪ ਝਲਕੇ ਗੁਰੂ ਗ੍ਰੰਥ ਸਾਹਿਬ ਦਾ ਜਦ ਪ੍ਰਕਾਸ਼ ਹੋਇਆ, ਜਿਹਦੀ ਹਜ਼ੂਰੀ ਵਿੱਚ ਆਪਾਂ ਬੈਠੇ ਆਂ, ਗੁਰੂ ਗ੍ਰੰਥ ਸਾਹਿਬ ਦਾ ਜਦ ਪ੍ਰਕਾਸ਼ ਹੋਇਆ, ਨਗਰੀ ਗੁਰਾਂ ਦੀ ਬਰਸਿਆ ਨੂਰ ਅਰਸ਼ੋਂ, ਨਗਰੀ ਗੁਰਾਂ ਦੀ ਬਰਸਿਆ ਨੂਰ ਅਰਸ਼ੋਂ, ਨੂਰੋ ਨੂਰ ਸੀ ਧਰਤ ਆਕਾਸ਼ ਹੋਇਆ, ਨੂਰੋ ਨੂਰ ਸੀ ਧਰਤ ਆਕਾਸ਼ ਹੋਇਆ, ਜੋਤ ਸੱਚ ਤੇ ਸੁੱਚ ਦੀ ਹੋਈ ਰੋਸ਼ਨ, ਜੋਤ ਸੱਚ ਤੇ ਸੁੱਚ ਦੀ ਹੋਈ ਰੋਸ਼ਨ, ਤੇ ਕਾਲੇ ਕੁੱਪ ਹਨੇਰ ਦਾ ਨਾਸ਼ ਹੋਇਆ, ਤੇ ਕਾਲੇ ਕੁੱਪ ਹਨੇਰ ਦਾ ਨਾਸ਼ ਹੋਇਆ। ਬਾਣੀ ਭਲਾ ਸਰਬੱਤ ਦਾ ਮੰਗਦੀ ਹੈ, ਊਚ ਨੀਚ ਦੇ ਭੇਤ ਮਿਟਾਏ ਬਾਣੀ। ਬਾਣੀ ਭਲਾ ਸਰਬੱਤ ਦਾ ਮੰਗਦੀ ਹੈ, ਊਚ ਨੀਚ ਦੇ ਭੇਤ ਮਿਟਾਏ ਬਾਣੀ। ਰੰਗ ਰੂਪ ਤੇ ਜਾਤ ਪਾਤ ਦੇ ਵਿਤਕਰਿਆਂ ਨੂੰ ਰੱਬੀ ਬੰਦਿਆਂ ਵਿੱਚ ਨਾ ਪਾਏ ਬਾਣੀ, ਰੱਬੀ ਬੰਦਿਆਂ ਵਿੱਚ ਨਾ ਪਾਏ ਬਾਣੀ। ਜੀਵਨ ਜੁਗਤੀਆਂ ਆਪ ਸਮਝਾਏ, ਜੀਵਨ ਜੁਗਤੀਆਂ ਆਪ ਸਮਝਾਏ, ਨੀਚੋਂ ਊਚ ਕਰਕੇ ਮਾਣ ਸਨਮਾਨ ਬਖਸ਼ੇ, ਰਹਿਮਤ ਇਹੋ ਜਿਹੀ ਆਪ ਵਰਤਾਏ ਬਾਣੀ, ਰਹਿਮਤ ਇਹੋ ਜਿਹੀ ਆਪ ਵਰਤਾਏ ਬਾਣੀ। ਪੰਨੇ ਖੂਨੀ ਇਤਿਹਾਸ ਦੇ ਲਿਖੇ ਗਏ ਨੇ, ਵੀਰ ਜੀ ਧਿਆਨ ਦੇਣਾ, ਪੰਨੇ ਖੂਨੀ ਇਤਿਹਾਸ ਦੇ ਲਿਖੇ ਗਏ ਨੇ, ਜੋ ਜੋ ਵੀ ਜ਼ਾਲਮਾਂ ਜ਼ੁਲਮ ਕਮਾਏ ਨੇ, ਇੱਥੇ ਬਸ ਨਹੀਂ ਟੋਟੇ ਬੱਚਿਆਂ ਦੇ ਮਾਵਾਂ ਝੋਲੀਆਂ ਚ ਪਵਾਏ ਨੇ, ਟੋਟੇ ਬੱਚਿਆਂ ਦੇ ਮਾਵਾਂ ਝੋਲੀਆਂ ਚ ਪਵਾਏ ਨੇ। ਸਵਾ ਸਵਾ ਮਣ ਪੀਸਿਆ ਪੀਸਿਆ, ਸਵਾ ਸਵਾ ਮਣ ਪੀਸਣਾ ਪੀਸਿਆ ਸੀ, ਪੁੱਤਰ ਨੇਜਿਆਂ ਉੱਤੇ ਟੰਗਵਾਏ ਨੇ। ਐਵੇਂ ਨਹੀਂ ਸਾਨੂੰ ਮਿਲੀਆਂ ਸਰਦਾਰੀਆਂ, ਮੁੱਲ ਸਿੰਘਾਂ ਨੇ ਸਿਰਾਂ ਦੇ ਪਵਾਏ ਨੇ। ਐਵੇਂ ਨਹੀਂ ਮਿਲੀਆਂ ਸਾਨੂੰ ਸਰਦਾਰੀਆਂ, ਮੁੱਲ ਸਿੰਘਾਂ ਨੇ ਸਿਰਾਂ ਦੇ ਪਵਾਏ ਨੇ। ਦੇਸ਼ ਕੌਮ ਤੇ ਜਦੋਂ ਵੀ ਜ਼ੁਲਮ ਹੋਇਆ, ਦੇਸ਼ ਕੌਮ ਤੇ ਜਦੋਂ ਵੀ ਜ਼ੁਲਮ ਹੋਇਆ, ਉਦੋਂ ਤੇਗ ਉਠਾਈ ਤਾਂ ਉਠਾਈ ਖਾਲਸੇ ਨੇ, ਉਦੋਂ ਤੇਗ ਉਠਾਈ ਤਾਂ ਉਠਾਈ ਖਾਲਸੇ ਨੇ। ਪਾਪੀਆਂ ਤਾਈਂ ਸੋਧਣ ਲਈ ਡਟ ਕੇ ਤੇਗ ਵਾਹੀ ਤਾਂ ਵਾਹੀ ਖਾਲਸੇ ਨੇ। ਉਹ ਜਦੋਂ ਜਦੋਂ ਵੀ ਤੁਰਕ ਦਲ ਆਏ ਚੜ੍ਹ ਕੇ, ਸਦਾ ਅਣਖ ਦਿਖਾਈ ਤਾਂ ਦਿਖਾਈ ਖਾਲਸੇ ਨੇ। ਸੱਚ ਧਰਮ ਮਜਲੂਮ ਨਿਤ।
ਨਿਆਣਿਆਂ ਲਈ ਸਦਾ ਤੇਗ ਸਜਾਈ ਤਾਂ ਸਜਾਈ ਖਾਲਸੇ ਨੇ। ਜਦੋਂ ਜਦੋਂ ਵੀ ਦਿੱਲੀ ਨੇ ਸਿੱਖਾਂ ਤੇ ਜ਼ੁਲਮ ਕੀਤਾ, ਦਿੱਲੀ ਹਲਾਈ ਤਾਂ ਹਲਾਈ ਖਾਲਸੇ ਨੇ। ਜਦੋਂ ਜਦੋਂ ਵੀ ਦਿੱਲੀ ਨੇ ਸਿੱਖਾਂ ਤੇ ਜ਼ੁਲਮ ਕੀਤਾ, ਦਿੱਲੀ ਹਲਾਈ ਤਾਂ ਹਲਾਈ ਖਾਲਸੇ ਨੇ। ਦਿੱਲੀ ਅਤੇ ਲਾਹੌਰ ਦੇ ਕਈ ਹਾਕਮ, ਦਿੱਲੀ ਅਤੇ ਲਾਹੌਰ ਦੇ ਕਈ ਹਾਕਮ ਵਾਰ-ਵਾਰ ਸੀ ਸਿੱਖੀ ਨੂੰ ਪਰਖਦੇ ਰਹੇ, ਵਾਰ-ਵਾਰ ਸੀ ਸਿੱਖੀ ਨੂੰ ਪਰਖਦੇ ਰਹੇ। ਚਾਂਦਨੀ ਚੌਕ ਲਹੂ ਨਾਲ ਲਾਲ ਹੋਇਆ, ਉਹ ਤਖਤ ਜ਼ਾਲਮ ਦੇ ਸਗੋਂ ਹੀ ਗਰਕਦੇ ਰਹੇ, ਤਖਤ ਜ਼ਾਲਮ ਦੇ ਸਗੋਂ ਹੀ ਗਰਕਦੇ ਰਹੇ। ਉਹ ਚਰਖੇ ਚਰਖੜੀਆਂ ਹੋਈ ਪ੍ਰਵਾਨ ਸਿੱਖੀ। ਇਹ ਸਿੱਖੀ ਬਹੁਤ ਔਖੀ ਲਈ ਹੈ ਆਪਾਂ। ਚਰਖੇ ਚਰਖੜੀਆਂ ਹੋਈ ਪ੍ਰਵਾਨ ਸਿੱਖੀ, ਬੰਦ ਬੰਦ ਸਿੰਘਾਂ ਕਟਵਾ ਦਿੱਤਾ। ਕੇਸਾਂ ਸਵਾਸਾਂ ਸੰਗ ਸਦਾ ਨਿਭੇ ਸਿੱਖੀ, ਖੋਪਰ ਤਾਈਂ ਸਿੰਘਾਂ ਲੁਹਾ ਦਿੱਤਾ, ਖੋਪਰ ਤਾਈਂ ਸਿੰਘਾਂ ਲੁਹਾ ਦਿੱਤਾ। ਐ ਸਿੱਖੀ ਬਾਗ ਸਤਿਗੁਰ ਨਾਨਕ ਦਾ, ਐ ਸਿੱਖੀ ਬਾਗ ਸਤਿਗੁਰ ਨਾਨਕ ਦਾ, ਕੋਈ ਮਹਿਕ ਨਹੀਂ ਇਹਦੀ ਮਿਟਾ ਸਕਦਾ। ਉਹ ਸੀਸ ਤਲੀ ਤੇ ਧਰ ਕੇ ਲਈ ਸਿੱਖੀ, ਦਿੱਲੀ ਤਖਤ ਨਹੀਂ ਇਹਨੂੰ ਝੁਕਾ ਸਕਦਾ। ਸੀਸ ਤਲੀ ਤੇ ਰੱਖ ਕੇ ਲਈ ਸਿੱਖੀ, ਦਿੱਲੀ ਤਖਤ ਨਹੀਂ ਇਹਨੂੰ ਝੁਕਾ ਸਕਦਾ। ਸੀਸ ਵਾਰ ਕੇ ਸਿੱਖਾਂ ਲਈ ਸਿੱਖੀ। ਵੀਰਦੀਪ ਜੀ ਧਿਆਨ ਦੇਣਾ, ਸੀਸ ਵਾਰ ਕੇ ਸਿੱਖਾਂ ਲਈ ਸਿੱਖੀ, ਮਿਲੀਆਂ ਤਾਈਓ ਸਿੱਖਾਂ ਨੂੰ ਸਰਦਾਰੀਆਂ ਨੇ, ਮਿਲੀਆਂ ਤਾਈਓ ਸਿੱਖਾਂ ਨੂੰ ਸਰਦਾਰੀਆਂ ਨੇ। ਉਹ ਸਿੱਖੀ ਨੂੰ ਬਚਾਉਣ ਖਾਤਰ ਚੀਰਿਆ ਇਹਨੂੰ ਤਿੱਖੀਆਂ ਆਰੀਆਂ ਨੇ, ਚੀਰਿਆ ਇਹਨੂੰ ਤਿੱਖੀਆਂ ਆਰੀਆਂ ਨੇ। ਕੱਦ ਇਹਦਾ ਚਿਣਿਆ ਵਿੱਚ ਦੀਵਾਰਾਂ, ਕੱਦ ਇਹਦਾ ਚਿਣਿਆ ਵਿੱਚ ਦੀਵਾਰਾਂ, ਦੂਣੀਆਂ ਚੜੀਆਂ ਨਾਮ ਖੁਮਾਰੀਆਂ ਨੇ। ਸਿੱਖ ਕੌਮ ਤੇ ਪੰਥ ਨੂੰ ਬਚਾਉਣ ਖਾਤਰ ਰਾਤਾਂ ਕੰਢਿਆਂ ਉੱਤੇ ਗੁਜ਼ਾਰੀਆਂ ਨੇ। ਸਿੱਖ ਕੌਮ ਨੂੰ ਬਚਾਉਣ ਖਾਤਰ ਰਾਤਾਂ ਕੰਢਿਆਂ ਉੱਤੇ ਗੁਜ਼ਾਰੀਆਂ ਨੇ। ਆਓ ਸਾਧ ਸੰਗਤ ਜੀ, ਆਪਣੀ ਰਚਨਾ ਬਾਬਾ ਬੁੱਢਾ ਜੀ ਤੇ। ਬਾਬਾ ਬੁੱਢਾ ਜੀ ਸੁਣੀ, ਬਾਬਾ ਬੁੱਢਾ ਜੀ ਸੁਣੀ ਗੁਰੂ ਨਾਨਕ ਦੀ ਬਾਣੀ। ਬਾਬਾ ਬੁੱਢਾ ਜੀ ਨੇ ਸੁਣੀ ਗੁਰੂ ਨਾਨਕ ਦੀ ਬਾਣੀ, ਆਈ ਮਨ ਵਿੱਚ ਇੱਕ ਆਵਾਜ਼ ਸੱਚੀ, ਆਈ ਮਨ ਵਿੱਚ ਇੱਕ ਆਵਾਜ਼ ਸੱਚੀ। ਨਾਨਕ ਗੁਰੂ ਨੂੰ ਮਿਲਣ ਦੀ ਤਾਂਘ ਜਾਗੀ, ਮਨ ਨੇ ਭਰੀ ਇੱਕ ਪਰਵਾਜ਼ ਸੱਚੀ, ਮਨ ਨੇ ਭਰੀ ਇੱਕ ਪਰਵਾਜ਼ ਸੱਚੀ। ਨਾਲ ਖੁਸ਼ੀ ਦੇ ਹਾਜ਼ਰ ਦਰਬਾਰ ਹੋਇਆ, ਨਾਲ ਖੁਸ਼ੀ ਦੇ ਹਾਜ਼ਰ ਦਰਬਾਰ ਹੋਇਆ। ਦੁੱਧ ਭੇਟਾ ਕਰਕੇ ਬਾਲਕ ਹੱਥ ਜੋੜੇ, ਧੰਨ ਦਾਤਿਆ ਤੇਰਾ ਦੀਦਾਰ ਹੋਇਆ, ਧੰਨ ਦਾਤਿਆ ਤੇਰਾ ਦੀਦਾਰ ਹੋਇਆ। ਮੇਰੇ ਪਾਤਸ਼ਾਹ ਮੈਨੂੰ ਬਖਸ਼ ਮੁਕਤੀ, ਮੇਰੇ ਪਾਤਸ਼ਾਹ ਮੈਨੂੰ ਬਖਸ਼ ਮੁਕਤੀ, ਜੀਵਨ ਮਰਨ ਤੋਂ ਦੁਖੀ ਸੰਸਾਰ ਹੋਇਆ। ਮੇਰੀ ਇਹੋ ਅਰਦਾਸ ਪਾਤਸ਼ਾਹ ਜੀ, ਕਰੋ ਮੁਕਤ ਮੈਨੂੰ, ਮੈਂ ਬੜਾ ਲਾਚਾਰ ਹੋਇਆ। ਮੈਨੂੰ ਕਰੋ ਮੁਕਤ, ਮੈਂ ਬੜਾ ਲਾਚਾਰ ਹੋਇਆ। ਸਤਿਗੁਰੂ ਆਖਿਆ ਅੱਜ ਤੋਂ ਤੂੰ ਸਾਡਾ ਅਸੀਂ ਤੇਰੇ। ਸਤਿਗੁਰੂ ਆਖਿਆ ਅੱਜ ਤੋਂ ਤੂੰ ਸਾਡਾ ਅਸੀਂ ਤੇਰੇ, ਤੈਥੋਂ ਓਹਲੇ ਹੋਵੇ ਨਾ ਵਰ ਤੈਨੂੰ, ਬਾਬੇ ਬੁੱਢੇ ਦੇ ਵਾਂਗਰਾਂ ਮਾਣ ਬਖਸ਼ੂ, ਗੁਰੂ ਘਰ ਤੈਨੂੰ, ਗੁਰੂ ਘਰ ਤੈਨੂੰ। ਬੁੱਢੇ ਬਾਬੇ ਦੇ ਵਾਂਗਰਾਂ ਮਾਣ ਬਖਸ਼ੂ, ਗੁਰੂ ਸਿੱਖ ਤੈਨੂੰ, ਗੁਰੂ ਘਰ ਤੈਨੂੰ। ਤੈਨੂੰ ਵਰ ਦਿੱਤਾ ਇਹ ਵਰਦਾਨ ਦਿੱਤਾ, ਤੈਨੂੰ ਵਰ ਦਿੱਤਾ ਇਹ ਵਰਦਾਨ ਦਿੱਤਾ, ਵੱਡੀ ਆਰਜਾ ਬਾਲਕਾ ਪਾਏਗਾ ਤੂੰ। ਉਹ ਸਤਿਗੁਰਾ ਤਾਈਂ ਗੁਰਗੱਦੀ ਦੀ ਰਸਮ ਵੇਲੇ ਹੱਥੀਂ ਆਪਣੇ ਤਿਲਕ ਲਗਾਏਗਾ ਤੂੰ, ਹੱਥੀਂ ਆਪਣੇ ਤਿਲਕ ਲਗਾਏਗਾ ਤੂੰ। ਗੁਰੂ ਘਰ ਸਰੋਵਰ ਤੇ ਬੌਲੀਆਂ ਦੀ, ਗੁਰੂ ਘਰ ਸਰੋਵਰ ਤੇ ਬੌਲੀਆਂ ਦੀ ਹੱਥੀਂ ਆਪਣੇ ਸੇਵਾ ਕਮਾਏਗਾ ਤੂੰ। ਨਈਆ ਸਿੱਖੀ ਦੀ ਜਦੋਂ ਵੀ ਕਦੇ ਡੋਲ ਜਾਊ, ਨਈਆ ਸਿੱਖੀ ਦੀ ਕਦੇ ਵੀ ਕਦੇ ਡੋਲ ਜਾਊ, ਨਾਲ ਪਿਆਰ ਦੇ ਕੰਡੇ ਲਾਏਗਾ ਤੂੰ। ਤੇਰੇ ਸਾਹਮਣੇ ਜੁਗ ਕੁਰਬਾਨੀਆਂ ਦਾ, ਤੇਰੇ ਸਾਹਮਣੇ ਜੁਗ ਕੁਰਬਾਨੀਆਂ ਦਾ, ਬਦਲ ਕਰਵਟਾਂ ਰੰਗ ਲਿਆਊ ਇੱਕ ਦਿਨ। ਤੇਰੇ ਵਰ ਦਾ ਬਖਸ਼ਿਆ ਇੱਕ ਜੋਧਾ, ਠੱਲ ਜ਼ੁਲਮਾਂ ਦੀ ਅੱਗ ਨੂੰ ਪਾਊ ਇੱਕ ਦਿਨ, ਠੱਲ ਜ਼ੁਲਮਾਂ ਦੀ ਅੱਗ ਨੂੰ ਪਾਊ ਇੱਕ ਦਿਨ। ਅੱਜ ਜੋੜ ਮੇਲਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਅਖਵਾਉਣ ਦਾ ਮਾਣ ਜਿਸ ਨੂੰ, ਅੱਜ ਜੋੜ ਮੇਲਾ ਬਾਬਾ ਬੁੱਢਾ ਸਾਹਿਬ ਅਖਵਾਉਣ ਦਾ ਮਾਣ ਜਿਸ ਨੂੰ, ਗੁਰੂ ਮਿਹਰ ਸਦਕਾ ਲੰਮੀ ਆਰਜਾ ਨੂੰ ਗੁਰੂ ਚਰਨੀ ਪਗਾਉਣ ਦਾ ਮਾਣ ਜਿਸ ਨੂੰ, ਹੱਥੀਂ ਆਪਣੇ ਪੰਜਾਂ ਸਤਿਗੁਰਾਂ ਨੂੰ ਗੁਰਗੱਦੀ ਤੇ ਤਿਲਕ ਲਗਾਉਣ ਦਾ ਮਾਣ ਜਿਸ ਨੂੰ, ਗੁਰਗੱਦੀ ਤੇ ਤਿਲਕ ਲਗਾਉਣ ਦਾ ਮਾਣ ਜਿਸ ਨੂੰ, ਛੇਵੇਂ ਪਾਤਸ਼ਾਹ ਦੀ ਕਮਰ ਉੱਤੇ, ਛੇਵੇਂ ਪਾਤਸ਼ਾਹ ਦੀ ਕਮਰ ਉੱਤੇ ਮੀਰੀ ਪੀਰੀ ਸਜਾਉਣ ਦਾ ਮਾਣ ਜਿਸ ਨੂੰ, ਮੀਰੀ ਪੀਰੀ ਸਜਾਉਣ ਦਾ ਮਾਣ ਜਿਸ ਨੂੰ, ਮੀਰੀ ਪੀਰੀ ਸਜਾਉਣ ਦਾ ਮਾਣ ਜਿਸ ਨੂੰ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਆਓ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜੀ। ਸਰਵਣ ਕਰ ਰਹੇ ਸੀ ਬੀਬੀ ਮਨਜੀਤ ਕੌਰ ਜੀ ਪਹੂਵਿੰਡ, ਜਿਨ੍ਹਾਂ ਨੇ ਆਪਣੀ ਰਚਨਾ ਦੇ ਰਾਹੀਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਕੀ ਸੰਗਤ ਦੇ ਸਨਮੁਖ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ। ਸਤਿਗੁਰੂ ਜੀ ਕਿਰਪਾ ਕਰਨ। ਉਹਨਾਂ ਦੇ ਵੱਲੋਂ ਜਿੰਨੇ ਵੀ ਸਾਡੇ ਸਨਮਾਨਯੋਗ ਕਵੀ ਸਾਹਿਬ।